ਦੀਨ ਦੁਨੀ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਭੱਟ ਸਾਹਿਬਾਨਾਂ ਨੇ ਇੱਕ ਬੜਾ ਪਿਆਰਾ ਬਚਨ ਕਿਹਾ ਹੈ। ਉਹ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਗਤ ਵਿੱਚ ਆਉਣ ਦਾ ਕਾਰਜ ਪਤਾ ਕੀ ਹੈ, ਕਾਰਨ ਕੀ ਹੈ? ਅਸੀਂ ਵੀ ਜਗਤ ਵਿੱਚ ਆਏ ਹਾਂ, ਗੁਰੂ ਸਾਹਿਬਾਨ ਵੀ ਜਗਤ ਵਿੱਚ ਆਏ ਨੇ, ਪਰ ਸਾਡੇ ਆਉਣ ਵਿੱਚ ਤੇ ਗੁਰੂ ਸਾਹਿਬਾਨਾਂ ਦੇ ਆਉਣ ਵਿੱਚ ਵੱਡਾ ਫਰਕ ਹੈ। ਚੇਤੇ ਰੱਖਿਓ, ਭੁਲੇਖੇ ਵਿੱਚ ਨਾ ਰਹਿਣਾ। ਕਈ ਵਾਰੀ ਅਸੀਂ ਅਣਜਾਣੇ ਵਿੱਚ ਇੰਨੀ ਗੱਲ ਕਹਿ ਦਿੰਦੇ ਹਾਂ ਵੀ ਗੁਰੂ ਸਾਹਿਬਾਨ ਵੀ ਤੇ ਸਾਡੇ ਵਰਗੇ ਸੀ, ਆਮ ਜਿਹੇ ਬੰਦੇ। ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਨਹੀਂ, ਸਮਝਦੇ ਨਹੀਂ, ਉਦਣ ਇਹ ਖਿਆਲਾਤ ਪੈਦਾ ਹੁੰਦੇ ਨੇ ਕਿ ਗੁਰੂ ਸਾਹਿਬਾਨ ਵੀ ਤੇ ਸਾਡੇ ਵਰਗੇ ਸੀ, ਆਮ ਜਿਹੇ ਅਸੀਂ ਕਹਿ ਦਿੰਦੇ ਹਾਂ। ਪਰ ਨਹੀਂ, ਸਾਡੇ ਆਉਣ ਵਿੱਚ ਤੇ ਗੁਰੂ ਸਾਹਿਬਾਨਾਂ ਦੇ ਆਉਣ ਵਿੱਚ ਬਹੁਤ ਵੱਡਾ ਫਰਕ ਹੈ। ਜਦੋਂ ਅਸੀਂ ਆਪਣੇ ਬਾਰੇ ਗੁਰੂ ਕੀ ਬਾਣੀ ਦੇ ਵਿੱਚ ਬਚਨ ਪੜ੍ਹਦੇ ਹਾਂ ਤੇ ਸਾਹਿਬ ਜੀ ਕਹਿੰਦੇ ਤੂੰ ਆਇਆ ਹੈ, ਪਤਾ ਕਿਉਂ? ਪਾਤਸ਼ਾਹ ਜੀ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਤੂੰ ਰੱਬ ਨੂੰ ਮਿਲਣ ਆਇਆ ਪੁੱਤ, ਤੂੰ ਰੱਬ ਦੇ ਨਾਲ ਮਿਲਾਪ ਕਰਨ ਆਇਆ। ਮਿਲ ਜਗਦੀਸ਼ ਮਿਲਣ ਕੀ ਬਰੀਆ ਚਿਰੰਕਾਲ ਇਹ ਦੇਹ ਸੰਝਰੀਆ। ਬੜੇ ਚਿਰਾਂ ਪਿੱਛੋਂ ਤੈਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਤੂੰ ਰੱਬ ਦੇ ਨਾਲ ਮਿਲਾਪ ਕਰਨ ਆਇਆ। ਸਾਨੂੰ ਆਵਾਜ਼ ਮਾਰ ਕੇ ਗੱਲ ਕਹੀ ਸਾਹਿਬ ਜੀ ਨੇ ਕਿ ਭਜੋ ਗੋਬਿੰਦ ਭੂਲ ਮਤ ਜਾਹ, ਮਾਨਸ ਜਨਮ ਕਾ ਇਹੀ ਲਾਹਾ। ਸਾਨੂੰ ਆਵਾਜ਼ ਮਾਰ ਕੇ ਇੰਨੀ ਗੱਲ ਕਹੀ ਹੈ ਕਿ ਇਹੀ ਤੇਰਾ ਔਸਰ, ਇਹੀ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਪਰ ਜਦੋਂ ਗੁਰੂ ਸਾਹਿਬਾਨਾਂ ਦੀ ਗੱਲ ਆਈ, ਜਦੋਂ ਰੱਬ ਦੇ ਪਿਆਰਿਆਂ ਦੇ ਆਉਣ ਦੀ ਗੱਲ ਆਈ, ਉਦੋਂ ਬਾਣੀ ਨੇ ਇਹ ਪ੍ਰਮਾਣ ਦਿੱਤਾ ਹੈ ਕਿ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਅਸੀਂ ਰੱਬ ਨਾਲ ਮਿਲਣ ਆਏ ਹਾਂ ਤੇ ਗੁਰੂ ਸਾਹਿਬਾਨ ਰੱਬ ਨਾਲ ਮਿਲਾਉਣ ਆਏ ਨੇ। ਭੱਟ ਸਾਹਿਬਾਨਾਂ ਦਾ ਇੱਕ ਪਿਆਰਾ ਬਚਨ ਬੜਾ ਧਿਆਨ ਵਾਲਾ ਹੈ। ਉਹ ਕਹਿੰਦੇ ਪ੍ਰਥਮੇ ਨਾਨਕ ਚੰਦ, ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖੈ ਜਨ ਕੀਓ ਪ੍ਰਗਾਸ। ਕਹਿੰਦੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਜਿਹੜੇ ਚੰਦਰਮਾ ਵਾਂਗ ਪ੍ਰਗਟ ਹੋਏ, ਇਸ ਭਿਆਨਕ ਹਨੇਰੇ ਨੂੰ ਚੀਰ ਕੇ ਆਪਣੀ ਰੋਸ਼ਨੀ ਜਗਤ ਵਿੱਚ ਪ੍ਰਗਟ ਕਰ ਦਿੱਤੇ। ਕਹਿੰਦੇ ਉਹ ਆਏ ਪਤਾ ਕਿਉਂ ਨੇ? ਪ੍ਰਥਮੇ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖੈ ਜਨ ਕੀਓ ਪ੍ਰਗਾਸ। ਜਿਨ੍ਹਾਂ ਨੂੰ ਪਤਾ ਲੱਗ ਗਿਆ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਡੁੱਬਦਿਆਂ ਨੂੰ ਤਾਰਨ ਲਈ ਆ ਗਏ ਨੇ, ਸਾਡੇ ਸੜਦੇ ਹੋਏ ਹਿਰਦਿਆਂ ਨੂੰ ਠਾਰਨ ਦੇ ਲਈ ਆ ਰਹੇ ਨੇ, ਸਾਨੂੰ ਇਸ ਸੰਸਾਰ ਦੇ ਵਿਕਾਰਾਂ, ਭਰਮਾਂ, ਕਰਮ ਕਾਂਡਾਂ ਵਿੱਚੋਂ ਉਭਾਰਨ ਲਈ ਆ ਗਏ ਨੇ, ਉਹਨਾਂ ਦੇ ਅੰਦਰ ਆਨੰਦ ਪੈਦਾ ਹੋ ਗਿਆ ਹੈ।
ਉਹਨਾਂ ਦੇ ਅੰਦਰ ਖੇੜਾ ਪੈਦਾ ਹੋ ਗਿਆ। ਫਿਰ ਉਹ ਗੁਰੂ ਨਾਨਕ ਦੇ ਦਰ ਨੂੰ ਛੱਡ ਕੇ ਕਿਸੇ ਹੋਰ ਪਾਸੇ ਭਟਕੇ ਨਹੀਂ।